ਹੋ ਸਕਦਾ ਮੇਰੀ ਸ਼ਕਲ ਨਾ ਆਉਂਦੀ ਹੋਵੇ ਵਿੱਚ, ਪਰ ਆਹ ਵੇਖ ਲਓ, ਮੈਂ ਕੱਛੂ ਕੇ ਘਰ ਦੇ ਸਾਹਮਣੇ ਘਰ ਨੂੰ ਤੁਰਿਆ ਜਾਂਦਾ ਤੇ ਮੈਂ ਲੇਟ ਹੈਗਾ ਵਾਹਵਾ। ਤੇ ਮੈਨੂੰ ਮੰਨ ਕੇ ਚੱਲ ਵੀ ਕਿੰਦੀ, ਤੁਹਾਡੀ ਭਰਜਾਈ ਤੇ ਦੋਵੇਂ ਕੁੜੀਆਂ, ਮਹਿਰੀਨ, ਅਨਾਹਤ, ਸਾਰੇ ਯਾਰ, ਰਿੰਮੀ ਤੋਂ ਲੈ ਕੇ ਤੇ ਗਾਈਆਂ ਪਸ਼ੂਆਂ ਤੱਕ। ਕੁੱਕੜ ਅੱਜ ਮੇਰੇ ਪਿੱਛੋਂ ਇਹਨਾਂ ਨੇ ਨਵੇਂ ਲਿਆਂਦੇ ਆ, ਚਾਰ ਪੰਜ ਕੁੱਕੜੀਆਂ। ਸਾਰੇ ਮੇਰੀ ਵੇਟ ਕਰੀ ਜਾਂਦੇ। ਮੈਂ ਅੱਜ ਗਿਆ ਸੀ ਪਾਸੇ ਕਿਤੇ ਦੂਰ, ਉੱਥੋਂ ਮੈਂ ਆ ਗਿਆ ਸੀ 5 ਵਜੇ ਲਗਭਗ। ਵੀਡੀਓ ਸਾਰੀ ਵੇਖੋ ਜੇ, ਬੜਾ ਨਜ਼ਾਰਾ ਆਊਗਾ। ਇਹਨਾਂ ਨਾਲ ਵੇਖੀ ਮੈਂ ਉਹ ਕਰਦਾ ਮਾਹੌਲ ਚਾਲ। ਬਸ ਮਾੜਾ ਜਿਹਾ ਖੜ੍ਹ ਜਾਓ, ਮੈਂ ਆ ਗਿਆ ਗੁਰਦੇਵ ਦੀ ਡੇਅਰੀ ਤੇ। ਓਕੇ, ਮਾੜਾ ਜਿਹਾ ਰੁਕੋ, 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 ਰੁਕੋ। ਬਸ ਰੁਕ ਜਾਓ, ਰੁਕ ਜਾਓ, ਰੁਕ ਜਾਓ, ਕਿਤੇ ਨਹੀਂ ਜਾਣਾ। ਮੈਂ ਰਾਜੇ ਦੀ ਦੁਕਾਨ ਤੇ ਆ ਗਿਆ, ਟੈਲੀਕਾਮ। ਬਸ ਓਕੇ, ਓਕੇ, ਰੁਕੋ, ਰੁਕੋ, ਵੇਟ। ਇੱਕ ਗੱਲ ਪੱਕੀ, ਅੱਜ ਨਾ ਮੇਰੇ ਜੀਨ ਜਿਹੀ ਪਾਈ ਸੀ ਤੇ ਭੈਣ ਚੋ ਕਦੇ ਪਾਈ ਨਹੀਂ ਤੇ ਮੇਰੀਆਂ ਤਾਂ ਚੀਕਾਂ ਨਿਕਲੀਆਂ ਹੋਈਆਂ, ਇੰਨੀ ਗਰਮੀ ਆ ਉੱਤੋਂ। ਛੱਡ ਹੀ ਗੱਲਾਂ ਨੂੰ, 2 ਮਿੰਟ ਰੁਕ ਜਾਓ, ਬਸ ਸਿਰਫ 1 ਮਿੰਟ। ਆ ਗਏ ਆਪਾਂ ਕੁੱਕੜ ਦੀ ਦੁਕਾਨ ਤੇ। ਉਹ ਬੈਠਾ ਮੀਤਾ ਗਿਆ ਨਹੀਂ ਤੇ ਜੱਗੀ। ਆ ਗਏ ਬਈ ਆਪਾਂ ਘਰੇ। ਬਸ ਸੁੱਖ ਰਹਿਣੀ ਚਾਹੀਦੀ ਆ, ਗਾਲਾਂ ਦਾ ਦਾਨ ਨਾ ਬਖਸ਼ੇ ਗੱਲਾਂ ਆਪਾਂ ਨੂੰ, ਨਹੀਂ ਤਾਂ ਬੜੀ ਧੀ ਭੈਣ ਹੋਣੀ ਆ। ਕਿਉਂਕਿ ਸਾਰੇ ਮੈਂ ਤੜਕੇ ਦਾ ਨਿਕਲਿਆ, ਇੰਨਾ ਤਾਂ ਮੈਂ ਕਦੇ ਗਿਆ ਨਹੀਂ। ਮੈਂ ਤਾਂ ਰਿਸ਼ਤੇਦਾਰੀ 'ਚ ਜਾ ਵੜਾਂ ਨਾ, ਚਲੂਣੇ ਲੜਨ ਲੱਗ ਪੈਂਦੇ ਆ ਵੀ ਹਾਏ ਕਰੇ, ਹਾਏ ਕਰੇ। ਗਰਮੀ ਆ। ਰੁਕ ਜਾ, ਰੁਕ ਜਾ। ਹਾਂ, ਦੱਸ। ਹਾਂ, ਠੀਕ ਆ। ਹੈਰਾਨ ਹੋ ਰਹੀ, ਉਹ ਖੜੀ ਖੜੇ। ਕੁੱਕੜ ਵੀ ਵਿਖਾਉਣਾ, ਕੁੱਕੜ ਵੀ ਲਿਆਂਦੇ ਆ ਇੱਕ। ਹਾਂ, ਆ ਯਾਰ ਨਵੇਂ ਕੁੱਕੜ, ਕੁੱਕੜੀਆਂ। ਹਾਂ, ਨਜ਼ਰ ਨਾ ਲੱਗੇ। ਬੜੀਆਂ ਸੋਹਣੀਆਂ ਏ। ਚਿੱਟੀਆਂ ਚਿੱਟੀਆਂ ਤਾਂ ਡਰਨਗੀਆਂ ਹੁਣ ਮੈਥੋਂ। ਆਹ ਸਾਡੇ ਵਾਲੇ ਆ, ਪਹਿਲਾਂ ਵਾਲੇ 2, 4, 6 ਡਰੇ ਬੈਠੇ ਆ। 3, 6, 9 ਇਹ ਹੋ ਗਏ। ਤੇ ਤੁਸੀਂ ਕਾਹਤੋਂ ਡਰੇ ਬੈਠੇ ਆ? ਗਰਮੀ ਬਾਹਲੀ ਆ ਯਾਰ। ਆਹ ਪਹਿਲਾਂ ਵਾਲੇ ਆ, ਆਹ ਅੱਜ ਵਾਲੇ ਆ।
ਉਹ ਬੈਠੀ ਇੱਕ, ਉਹ ਦੋ ਉਹ ਵੀ ਨਿੱਕੇ ਨਿੱਕੇ। ਆਹ ਪਹਿਲਾਂ ਵਾਲੇ ਆ। ਇਹ ਪਤੰਦਰ ਇਹਨਾਂ ਤੋਂ ਡਰੇ ਬੈਠੇ। हाँ जी, कैसे हो?
ਤੇਲ ਤੂਲ ਚੋ ਦਿੰਦੀ।
ਹੈਂ?
ਪਰੇ ਹੋ, ਤੇਲ ਤੂਲ ਚੋ ਦਿੰਦੀ।
ਨਹੀਂ ਨਹੀਂ, ਲੋੜ ਹੀ ਨਹੀਂ ਸੀ।
ਆ ਵੇ ਆ, 100 ਦੇ ਤਿੰਨ ਲਿਆਂਦੇ ਮੈਂ।
ਹੈਂ? ਆਹਾ, ਦੋ ਹੈ ਤਾਂ ਕਿ ਉਹ ਬੈਠਾ ਜਿਹੜਾ।
ਹਾਂ, ਇੱਕ ਹੋਰ ਕਾਲਾ ਇੱਕ। ਆਹ ਵੇਖ।
ਆਹਾ, ਆਹ ਤਾਂ ਮੈਨੂੰ ਸਾਰਿਆਂ ਨਾਲੋਂ ਸੋਹਣੀ ਲੱਗੀ ਯਾਰ।
ਹਾਂ, 100 ਦੇ ਤਿੰਨ। ਉਹ ਅੱਡ ਹੈ, ਅਸੀਂ ਉਹਨਾਂ 'ਚ ਨਹੀਂ ਰਲਣਾ।
ਆਹੋ, ਤਾਂ ਹੀ ਇਹ ਇੱਧਰ ਬੈਠੇ ਆ।
ਹਾਂ,
ਆਹ ਜਵਾਕ ਜੇ ਗਏ ਆ, ਇਹ ਪਤਾ ਕਿਉਂ ਗਏ ਆ? ਇਹਨਾਂ ਨੂੰ ਬਹਿਣ ਨੂੰ ਥਾਂ ਨਹੀਂ ਥਿਆ ਜਾਂਦਾ ਕਿਤੇ।
ਨਹੀਂ ਨਹੀਂ, ਇਹ ਤੰਦੂਰ ਤੇ ਬੈਠੇ ਸੀ ਉੱਥੇ।
ਨਹੀਂ ਨਹੀਂ, ਉਹ ਨਿੱਕੇ ਨਿੱਕੇ ਜਿਹੜੇ ਆਹ ਚੱਕਦੇ ਖੁੱਲ ਕੇ ਬਹਿ ਜਾਣਗੇ।
ਹਾਂ, ਤੰਦੂਰ ਤੇ ਬੈਠੇ ਸੀ।
ਆਹ ਆਪਣੇ ਵਾਲੇ ਨਾ ਸਾਲੇ ਉਹ ਹੀ ਡਰੀ ਜਾਂਦੇ, ਊਂ ਤਾਂ ਠੁੰਗਾ ਮਾਰਦੇ ਹੁੰਦੇ ਆ।
ਰੰਗ ਵੇਖ ਕਿੱਡੇ ਸੋਹਣੇ ਸੋਹਣੇ ਲੈ ਕੇ ਆਏ।
ਸੋਹਣੇ ਆ ਯਾਰ। ਆਹ ਤਾਂ ਮੈਨੂੰ ਨਾ ਬਾਹਲੀਆਂ ਸੋਹਣੀਆਂ ਐ ਆਂਦਾ ਸੀ ਮੈਂ ਇਹੋ ਜਿਹੀਆਂ ਟੰਗਾਈਆਂ ਟਾਂਗਲਾਂ ਜਿਹੀਆਂ ਦੇ ਦੀਆਂ ਉਹ।
ਨਹੀਂ ਨਹੀਂ, ਦਿੱਤੀਆਂ ਨਹੀਂ, ਉਹ ਵੀ ਸੀ ਆਪਦੀ। ਉਹ ਐ ਸੀ ਵੀ ਛੋਟੇ ਚੂਚੇ ਥੋੜੇ ਰਹਿ ਗਏ ਸੀ, ਉਹਨਾਂ ਚੋਂ ਛਾਂਟ ਕੇ ਲਿਆਂਦੇ ਆ।
ਨਹੀਂ ਹੈ ਤਾਂ ਖੈਰ ਇਹ ਵੀ ਸੋਹਣੀਆਂ।
ਛੋਟਾ ਇਧਰਲੇ ਪਾਸੇ। ਮੈਂ ਕਿਹਾ ਇੱਕ ਕਿਉਂ ਆ, ਉਹ ਜਿਹੜਾ ਉਹ ਵੀ ਅਖੇ ਲੈ ਜਾਓ।
ਮੈਂ ਤਾਂ ਨਾ ਇਹ ਵੀ ਲੰਡਾ ਯਾਰ।
ਨਹੀਂ ਨਹੀਂ, ਕੁਕੜੀ ਐ, ਹਵਾ ਪੱਟੇ ਕੁਕੜੀ ਐ, ਤਿੰਨੇ ਕੁਕੜੀ।
ਕਿਉਂ ਖੰਭ ਹੀ ਪੱਟਦੇ ਵਿਚਾਰੇ ਦੇ?
ਬਾਹਰ ਹੀ ਉਹਨਾਂ ਦੇ ਕੋਲੇ ਫਿਰਦਾ ਸੀ। ਤੇ ਮੈਂ ਕਿਹਾ ਇਹ ਕਿਵੇਂ ਬਾਈ, ਕਿ ਇਹਨੂੰ ਮਾਰ ਦੇਣਾ ਨੇ।
ਤਾਂ ਹੀ ਇਹਦਾ ਜੀ ਨਹੀਂ ਲੱਗਦਾ ਹੋਣਾ ਫਿਰ। ਮੈਂ ਤਾਂ ਨਾ ਲਾਈਟ ਬੰਦ ਕਰ।
ਇਹਦੇ ਕੋਲ ਕੱਲ ਨੂੰ ਫਿਰਦੀਆਂ ਵੇਖੀ ਕਬੂਤਰੀਆਂ ਹੀ ਸੋਹਣੀਆਂ ਬਹੁਤ ਐ।